ਧੰਨ ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਕੌਰ, ਕੁਝ ਕੁ ਸਿੰਘ ਨੇ ਇਹਨਾਂ ਨਾਲ, ਇਹ ਦਿੱਲੀ ਨੂੰ ਚਲੇ ਗਏ, ਕਹਿੰਦੇ ਦਿੱਲੀ ਵੱਲ ਚਲੇ ਗਏ। ਤੇ ਇੱਧਰ ਕਲਗੀਆਂ ਵਾਲੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ, ਤੇ ਇਤਿਹਾਸ ਦੱਸਦਾ ਹੈ 40 ਕੁ ਸਿੰਘ ਕਹਿੰਦੇ ਨਾਲ ਸਨ ਮਹਾਰਾਜ ਦੇ ਉਸ, 40 ਕੁ ਸਿੰਘ, 40 ਕੁ ਸਿੰਘ। ਫਿਰ ਕਹਿੰਦੇ ਕਲਗੀਆਂ ਵਾਲੇ ਜਦੋਂ ਨਿਕਲੇ ਤੇ ਗਏ ਭੱਠੇ ਤੇ, ਨਿਹੰਗ ਖਾਂ ਜੀ ਦਾ ਨਾਂ ਸੀ। ਗੁਰਦੁਆਰਾ ਭੱਠਾ ਸਾਹਿਬ ਰੋਪੜ ਦੇ ਲਾਗੇ, ਇਹ ਗੁਰਦੁਆਰਾ ਭੱਠਾ ਸਾਹਿਬ, ਇਹ ਭੱਠਾ ਸੀ ਨਿਹੰਗ ਖਾਂ ਦਾ, ਉਹਦੇ ਨਾਂ ਤੇ ਪਿੰਡ ਵੀ ਵਸਿਆ ਜੀ, ਪਿੰਡ ਕੋਟਲਾ ਨਿਹੰਗ ਖਾਂ, ਪਿੰਡ ਕੋਟਲਾ ਨਿਹੰਗ ਖਾਂ। ਭੱਠੇ ਤੇ ਗਏ ਕਹਿੰਦੇ ਕਲਗੀਆਂ ਵਾਲੇ। ਕਈ ਮਜ਼ਦੂਰ ਕਹਿੰਦੇ ਭੱਠੇ ਤੇ ਕੰਮ ਕਰ ਰਹੇ ਸਨ, ਭੱਠੇ ਤੇ ਕੰਮ ਕਰ ਰਹੇ ਸੀ। ਉਹਨਾਂ ਨੂੰ ਨਹੀਂ ਸੀ ਪਤਾ ਵੀ ਕਲਗੀਆਂ ਵਾਲੇ ਨੇ। ਮਹਾਰਾਜ ਨੇ ਅੱਗੋਂ ਕਿਹਾ, ਕਹਿੰਦੇ ਭਾਈ ਅਸੀਂ ਰਾਤ ਕੱਟਣੀ ਹੈ, ਸਾਨੂੰ ਜਗ੍ਹਾ ਦਿਓ। ਉਸ ਸਮੇਂ ਨਿਹੰਗ ਖਾਂ ਨਹੀਂ ਸੀ ਭੱਠੇ ਤੇ, ਘਰ ਸੀ ਆਪਣੇ, ਉਹ ਭੱਠੇ ਤੇ ਨਹੀਂ, ਮਜ਼ਦੂਰ ਸੀ ਭੱਠੇ ਤੇ। ਤੇ ਕਲਗੀਆਂ ਵਾਲੇ ਕਹਿਣ ਲੱਗੇ ਆ, ਕਹਿੰਦੇ ਭਾਈ ਸਾਨੂੰ ਜਗ੍ਹਾ ਦਿਓ ਰਹਿਣ ਵਾਸਤੇ, ਅਸੀਂ ਰਾਤ ਕੱਟਣੀ ਹੈ ਇੱਥੇ, ਰਾਤ ਕੱਟਣੀ। ਉਹਨਾਂ ਮਜ਼ਦੂਰਾਂ ਨੇ ਕਹਿੰਦੇ ਉਸ ਸਮੇਂ ਮਹਾਰਾਜ ਨੂੰ ਟਿੱਚਰ ਕੀਤੀ, ਟਿੱਚਰ ਮਖੌਲ ਕੀਤਾ, ਮਜ਼ਾਕ ਕੀਤਾ, ਮਸਖਰੀ ਕੀਤੀ। ਅੱਗੋਂ ਕਹਿੰਦੇ ਜੀ ਭੱਠੇ ਤੇ ਹੀ ਚਲੇ ਜਾਓ, ਭੱਠੇ ਤੇ ਹੀ। ਉਹ ਭੱਠੇ ਨੂੰ ਥੱਲੇ ਅੱਗ ਪਾਈ ਹੋਈ ਸੀ। ਉਹ ਕਹਿੰਦੇ ਭੱਠੇ ਤੇ ਹੀ ਚਲੇ ਜਾਓ, ਤੁਹਾਨੂੰ ਨਿੱਘ ਵੀ ਆ ਜਾਏਗਾ, ਉੱਥੇ ਹੀ ਕਰ ਲਓ ਆਰਾਮ, ਉੱਥੇ ਹੀ ਚਲੇ ਜਾਓ ਭੱਠੇ। ਐਦਾਂ ਜਦੋਂ ਮਹਾਰਾਜ ਨੇ ਕਹਿੰਦੇ ਜਦੋਂ ਸੁਣਿਆ, ਮਖੌਲ ਕੀਤਾ ਮਹਾਰਾਜ ਨੂੰ, ਜਦੋਂ ਕਿਹਾ ਵੀ ਭੱਠੇ ਤੇ ਹੀ ਚਲੇ ਜਾਓ, ਤੁਹਾਨੂੰ ਨਿੱਘ ਆ ਜਾਏਗਾ, ਅੱਗ ਪਾਈ ਹੋਈ ਹੈ ਭੱਠੇ ਥੱਲੇ। ਸੁਣ ਕੇ ਕਹਿੰਦੇ ਕਲਗੀਆਂ ਵਾਲੇ ਨੇ ਸਣੇ ਘੋੜੇ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਣੇ ਘੋੜੇ ਕਹਿੰਦੇ ਜਦੋਂ ਭੱਠੇ ਤੇ ਗਏ, ਬਾਜਾਂ ਵਾਲਿਆਂ ਦੇ ਨੀਲੇ ਨੇ ਕਹਿੰਦੇ ਜਦੋਂ ਪੌੜ ਮਾਰਿਆ ਨਾ ਭੱਠੇ ਤੇ, ਤੇ ਕਹਿੰਦੇ ਤਪਦਾ ਭੱਠਾ ਠੰਡਾ ਠਾਰ ਹੋ ਗਿਆ। ਆਖੋ ਸਤਿਨਾਮ।
ਵਾਹਿਗੁਰੂ।
ਤਪਦਾ ਭੱਠਾ ਠੰਡਾ ਠਾਰ ਹੋ ਗਿਆ। ਜਦੋਂ ਪੌੜ ਮਾਰਿਆ ਕਲਗੀਆਂ ਵਾਲਿਆਂ ਦੇ ਘੋੜੇ ਨੇ। ਵੇਖੋ ਜ਼ਰਾ ਕੈਸਾ ਸਮਾਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆ ਰਿਹਾ, ਭੱਠਾ ਠੰਡਾ ਠਾਰ, ਤਪਦਾ ਭੱਠਾ ਠੰਡਾ ਠਾਰ ਹੋ ਗਿਆ। ਕਹਿੰਦੇ ਮਜ਼ਦੂਰਾਂ ਨੇ ਵੇਖਿਆ ਤੇ ਹੈਰਾਨ ਰਹਿ ਗਏ। ਕਹਿੰਦੇ ਸਾਰੇ ਵੇਖਿਆ, ਹੈਰਾਨ ਹੋ ਗਏ, ਕੀ ਬਣ ਗਿਆ?
ਹੈਰਾਨ ਹੋ ਗਏ। ਕਹਿੰਦੇ ਉਸੇ ਸਮੇਂ ਗਏ ਫਿਰ ਨਿਹੰਗ ਖਾਨ ਦੇ ਕੋਲ, ਉਹਦੇ ਘਰ ਗਏ, ਭੱਜੇ ਹੀ ਭੱਜੇ ਭੱਜੇ ਗਏ ਘਰ ਤੇ ਬਾਹਰੋਂ ਆਵਾਜ਼ ਮਾਰੀ, ਨਿਹੰਗ ਖਾਨ ਜੀ ਆਓ ਬਾਹਰ। ਆਇਆ, ਕਹਿੰਦਾ ਹੋਇਆ ਕੀ? ਕਹਿੰਦਾ ਤੁਹਾਡੇ ਭੱਠੇ ਤੇ ਕੋਈ ਐਸੀ ਨੂਰਾਨੀ ਰੂਹ ਆਈ ਹੈ, ਸਾਨੂੰ ਨਹੀਂ ਪਤਾ ਵੀ ਕੌਣ ਨੇ, ਸਾਨੂੰ ਨਹੀਂ ਪਤਾ, ਕੋਈ ਇਲਾਹੀ ਜੋਤ ਹੈ, ਕੋਈ ਨੂਰਾਨੀ ਰੂਹ ਹੈ। ਉਹ ਕਹਿੰਦੇ ਜਦੋਂ ਉਹਨਾਂ ਨੇ ਸਣੇ ਘੋੜੇ, ਉਹਨਾਂ ਦੇ ਘੋੜੇ ਨੇ ਜਦੋਂ ਤੁਹਾਡੇ ਭੱਠੇ ਤੇ ਪੌੜ ਮਾਰਿਆ ਉਹਦੇ ਘੋੜੇ ਨੇ, ਤੇ ਕਹਿੰਦੇ ਤਪਦਾ ਭੱਠਾ ਤੁਹਾਡਾ ਠੰਡਾ ਠਾਰ ਹੋ ਗਿਆ, ਚੱਲ ਕੇ ਵੇਖੋ ਸਾਡੇ ਨਾਲ। ਫਟਾਫਟ ਕਹਿੰਦੇ ਛੇਤੀ ਨਾਲ ਚੱਲੋ, ਸਾਡੇ ਨਾਲ ਚੱਲੋ। ਚਲਾ ਗਿਆ ਕਹਿੰਦੇ ਨਿਹੰਗ ਖਾਂ ਨਾਲ ਗਿਆ ਭੱਠੇ ਤੇ। ਕਹਿੰਦੇ ਜਦੋਂ ਗਿਆ ਨਾ ਆਪਣੇ ਭੱਠੇ ਤੇ ਕਲਗੀਆਂ ਵਾਲਿਆਂ ਵੱਲ, ਕਹਿੰਦੇ ਜਦੋਂ ਵੇਖਿਆ ਤੱਕਿਆ, ਮਹਾਰਾਜ ਵੱਲ ਵੇਖ ਕੇ ਕਹਿੰਦਾ ਹੈ, ਕਹਿੰਦਾ ਇਹ ਤੇ ਅਨੰਦਪੁਰ ਦੇ ਵਾਸੀ ਗੁਰੂ ਗੋਬਿੰਦ ਸਿੰਘ ਨੇ, ਆਖੋ ਸਤਨਾਮ। ਇਹ ਤੇ ਕਲਗੀਆਂ ਵਾਲੇ ਆ, ਵਾਜਾਂ ਵਾਲੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਏਦਾਂ ਕਹਿੰਦੇ ਚਰਨਾਂ 'ਚ ਨਮਸਕਾਰ ਕਰਦਾ ਹੈ। ਮੁਸਲਮਾਨ ਨਿਹੰਗ ਖਾਂ ਮਹਾਰਾਜ ਦੇ ਚਰਨਾਂ ਵਿੱਚ ਮੱਥਾ ਟੇਕਿਆ, ਨਮਸਕਾਰ ਕੀਤੀ। ਕਹਿੰਦਾ ਮਹਾਰਾਜ ਚਲੋ ਮੇਰੇ ਨਾਲ ਚੱਲੋ, ਮੇਰੇ ਘਰ ਚੱਲੋ, ਮੇਰੇ ਨਾਲ, ਕਹਿੰਦਾ ਮੇਰੇ ਘਰ ਚੱਲੋ। ਨਿਹੰਗ ਖਾਂ ਕਲਗੀਆਂ ਵਾਲਿਆਂ ਨੂੰ ਲੈ ਆਇਆ ਆਪਣੇ ਘਰ। ਸਿੰਘ ਵੀ ਨਾਲ ਨੇ, ਸਾਹਿਬਜ਼ਾਦੇ ਨਾਲ ਨੇ, ਭਾਈ ਬਚਿੱਤਰ ਸਿੰਘ ਵੀ ਨਾਲ ਹੈ। ਤੁਹਾਨੂੰ ਪਤਾ ਹੈ ਨਾ ਭਾਈ ਬਚਿੱਤਰ ਸਿੰਘ ਜਿਹਨੇ ਹਾਥੀ ਦੇ ਮੱਥੇ 'ਚ ਨਾਗਣੀ ਮਾਰੀ ਸੀ, ਉਹ ਭਾਈ ਬਚਿੱਤਰ ਸਿੰਘ ਵੀ ਨਾਲ ਹੈ। ਸਰਸਾ ਤੇ ਜਦੋਂ ਜੰਗ ਹੋਈ ਤੇ ਜੰਗ ਵਿੱਚ ਬੜੇ ਫੱਟ ਲੱਗੇ ਸਨ ਭਾਈ ਬਚਿੱਤਰ ਸਿੰਘ। ਸਰੀਰ ਤੇ ਉਹਦੇ ਬੜੇ ਜ਼ਖਮ ਨੇ, ਬੜੇ ਫੱਟ ਨੇ ਸਰੀਰ ਤੇ, ਬੜੇ ਫੱਟ ਲੱਗੇ ਹੋਏ ਆ ਸਰੀਰ ਤੇ। ਭਾਈ ਬਚਿੱਤਰ ਸਿੰਘ ਮਹਾਰਾਜ ਦੇ ਨਾਲ ਨਿਹੰਗ ਖਾਨ ਦੇ ਘਰੇ ਗਏ ਤੇ ਜਲ ਪਾਣੀ ਛਕਾਇਆ ਮਹਾਰਾਜ ਨੂੰ। ਜਲ ਪਾਣੀ ਛਕਾਇਆ ਮਹਾਰਾਜ ਨੇ, ਜਲ ਪਾਣੀ ਛਕ ਕੇ, ਜਲ ਪਾਣੀ ਛਕਿਆ ਮਹਾਰਾਜ ਨੇ ਤੇ ਅੱਗੋਂ ਮਹਾਰਾਜ ਕਹਿਣ ਲੱਗੇ, ਕਹਿੰਦੇ ਨਿਹੰਗ ਖਾਂ, ਕਹਿੰਦੇ ਭਾਈ ਅਸੀਂ ਚੱਲਨੇ ਆ, ਕਹਿੰਦੇ ਸਾਨੂੰ ਜਾਣਾ ਪੈਣਾ, ਅਸੀਂ ਚੱਲਨੇ ਆ। ਆ ਕਹਿੰਦੇ ਸਾਡਾ ਸਿੰਘ ਭਾਈ ਬਚਿੱਤਰ ਸਿੰਘ, ਇਹਨੂੰ ਤੂੰ ਸੰਭਾਲ। ਕਹਿੰਦੇ ਸੇਵਾ ਕਰਨੀ ਇਹਦੀ, ਇਹਦੀ ਸੇਵਾ ਕਰਨੀ, ਇਹਨੂੰ ਤੂੰ ਸੰਭਾਲ। ਮਹਾਰਾਜ ਕਹਿੰਦੇ ਅਸੀਂ ਚੱਲਨੇ ਆ, ਸਾਨੂੰ ਜਾਣਾ ਪੈਣਾ ਹੈ, ਸਾਡੇ ਪਿੱਛੇ ਬੜੀਆਂ ਫੌਜਾਂ ਲੱਗੀਆਂ ਨੇ, ਬੜੀਆਂ ਫੌਜਾਂ ਲੱਗੀਆਂ ਨੇ ਕਹਿੰਦੇ ਸਾਡੇ ਪਿੱਛੇ। ਮਹਾਰਾਜ ਕਹਿ ਕੇ ਨਿਹੰਗ ਖਾਨ ਦੇ ਘਰੋਂ ਨਿਕਲੇ ਆ, ਨਿਕਲ ਗਏ। ਤੇ ਉਦੋਂ ਬਾਅਦ ਕਹਿੰਦੇ ਭਾਈ ਬਚਿੱਤਰ ਸਿੰਘ ਨੂੰ ਕਮਰੇ ਦੇ ਅੰਦਰ ਇੱਕ ਮੰਜੇ ਤੇ ਪਾ ਕੇ ਤੇ ਕੋਲ ਆਪਣੀ ਲੜਕੀ ਨੂੰ ਬਿਠਾਇਆ। ਆ ਗੱਲ ਧਿਆਨ ਨਾਲ ਸੁਣਿਓ, ਧਿਆਨ ਨਾਲ ਸੁਣਨ ਵਾਲੀ ਗੱਲ ਹੈ।
ਨਿਹੰਗ ਖਾਨ ਦੀ ਲੜਕੀ ਜਿਹਦਾ ਨਾਂ ਸੀ ਬੀਬੀ ਮੁਮਤਾਜ, ਬੀਬੀ ਮੁਮਤਾਜ ਜਿਹਦਾ ਨਾਂ ਸੀ। ਨਿਹੰਗ ਖਾਂ ਕਹਿੰਦਾ, ਮੁਮਤਾਜ, ਸਤਿਗੁਰੂ ਆਪਣੀ ਸੇਵਾ ਲਾ ਕੇ ਗਏ ਆ ਕਿ ਭਾਈ ਬਚਿੱਤਰ ਸਿੰਘ ਦੀ ਆਪਾਂ ਸੇਵਾ ਕਰਨੀ ਆ, ਇਹਨਾਂ ਦੀ ਸੇਵਾ ਸੰਭਾਲ ਕਰਨੀ ਆ ਆਪਾਂ। ਜਿੱਥੇ ਜਿੱਥੇ ਜ਼ਖਮ ਹੋਏ ਆ ਨਾ, ਉੱਥੇ ਲੈ ਫੜ ਮੱਲ੍ਹਮ ਪੱਟੀ ਵੀ ਕਰ, ਸੇਵਾ ਕਰਨੀ ਆਪਾਂ ਇਹਨਾਂ ਦੀ। ਮਹਾਰਾਜ ਹੁਕਮ ਲਾ ਕੇ ਗਏ ਨੇ। ਭਾਈ ਬਚਿੱਤਰ ਸਿੰਘ ਦੀ ਸੇਵਾ ਵਿੱਚ ਆਪਣੀ ਲੜਕੀ ਬੀਬੀ ਮੁਮਤਾਜ ਨੂੰ ਬਿਠਾਲ ਦਿੱਤਾ, ਉਹਦੀ ਸੇਵਾ ਕਰ ਕਹਿੰਦੇ ਰੱਜ ਕੇ, ਭਾਈ ਬਚਿੱਤਰ ਸਿੰਘ ਦੀ ਸੇਵਾ ਕਰਨੀ ਹੈ। ਉਧਰ ਕਹਿੰਦੇ ਵੈਰੀਆਂ ਨੂੰ ਪਤਾ ਲੱਗ ਗਿਆ, ਜ਼ਾਲਮਾਂ ਨੂੰ ਪਤਾ ਲੱਗ ਗਿਆ ਵੀ ਗੁਰੂ ਗੋਬਿੰਦ ਸਿੰਘ ਨਿਹੰਗ ਖਾਨ ਦੇ ਘਰੇ ਨੇ, ਨਿਹੰਗ ਖਾਨ ਦੇ ਘਰ ਨੇ। ਉਹਨਾਂ ਨੇ ਕਹਿੰਦੇ ਨਿਹੰਗ ਖਾਨ ਦੇ ਘਰ ਨੂੰ ਆਲੇ ਦੁਆਲੇ ਘੇਰਾ ਪਾ ਲਿਆ, ਐਦਾਂ ਘੇਰਾ ਪਾ ਲਿਆ। ਘੇਰਾ ਪਾਇਆ ਤੇ ਨਿਹੰਗ ਖਾਨ ਨੂੰ ਕਹਿੰਦੇ ਨੂੰ, ਦੱਸ ਕਿੱਥੇ ਨੇ ਗੁਰੂ ਗੋਬਿੰਦ ਸਿੰਘ, ਕਿੱਥੇ ਛੁਪਾ ਕੇ ਰੱਖਿਆ, ਕਿੱਥੇ ਲੁਕੋ ਕੇ ਰੱਖਿਆ ਤੂੰ ਗੁਰੂ ਗੋਬਿੰਦ ਸਿੰਘ ਨੂੰ? ਕਹਿੰਦਾ ਹੁਣ ਤੇ ਮਹਾਰਾਜ ਹੈ ਨਹੀਂ, ਉਹ ਤੇ ਚਲੇ ਗਏ, ਇੱਥੇ ਨਹੀਂ ਹੁਣ, ਸਤਿਗੁਰੂ ਨਿਕਲ ਗਏ ਆ, ਚਲੇ ਗਏ ਇੱਥੋਂ, ਇੱਥੇ ਨਹੀਂ। ਕਹਿੰਦੇ ਨਹੀਂ ਇੱਥੇ ਹੀ ਨੇ, ਝੂਠ ਬੋਲਦਾ ਤੂੰ, ਸੱਚ ਨਹੀਂ ਬੋਲਦਾ, ਝੂਠ ਬੋਲਦਾ, ਸੱਚੀ ਸੱਚੀ ਦੱਸ ਦੇ। ਉਹਨੇ ਫਿਰ ਕਿਹਾ, ਕਹਿੰਦਾ ਜੀ ਇੱਥੇ ਨਹੀਂ, ਜੇ ਤੁਹਾਨੂੰ ਨਹੀਂ ਯਕੀਨ ਆਉਂਦਾ ਤੇ ਤਲਾਸ਼ੀ ਲੈ ਲਓ, ਵੇਖ ਲਓ, ਤਲਾਸ਼ੀ ਲੈਣੀ ਹੈ, ਕਹਿੰਦੇ ਲੈ ਲਓ ਤਲਾਸ਼ੀ, ਚੈੱਕ ਕਰ ਲਓ ਜੇ ਤੁਹਾਨੂੰ ਮਿਲਦਾ ਨਾ। ਏਦਾਂ ਫਿਰ ਕਹਿੰਦੇ ਸਾਰੇ ਕਮਰਿਆਂ ਵਿੱਚ ਵੇਖ ਲੈ, ਕਿਤੇ ਨਹੀਂ ਮਿਲੇ, ਪਰ ਇੱਕ ਕਮਰੇ ਨੂੰ ਦਰਵਾਜ਼ਾ ਲਗਾਇਆ ਹੋਇਆ ਸੀ। ਸੁਣਿਓ ਜਰੇ, ਧਿਆਨ ਨਾਲ ਸੁਣਿਓ ਜਰਾ, ਧਿਆਨ ਨਾਲ ਸੁਣਿਓ। ਇੱਕ ਕਮਰੇ ਨੂੰ ਕਹਿੰਦੇ ਦਰਵਾਜ਼ਾ ਲਗਾਇਆ ਹੋਇਆ ਸੀ, ਜਿੱਥੇ ਭਾਈ ਬਚਿੱਤਰ ਸਿੰਘ ਨੂੰ ਮੰਜੇ ਤੇ ਪਾਇਆ ਹੋਇਆ ਸੀ ਤੇ ਆਪਣੀ ਲੜਕੀ ਬੀਬੀ ਮੁਮਤਾਜ ਨੂੰ ਉਹਦੇ ਕੋਲ ਬਿਠਾਇਆ ਹੋਇਆ, ਦਰਵਾਜ਼ਾ ਲੱਗਾ ਹੋਇਆ।
पहली बार शेयर खरीदते हैं तो डर तो लगता ही है। मुझे याद है जब मैं 11th standard में था, अपने जीवन
ਜ਼ਾਲਮ ਪੁੱਛਦੇ ਨੇ, ਕਹਿੰਦੇ ਇਸ ਕਮਰੇ ਅੰਦਰ ਕੌਣ ਹੈ, ਦੱਸ ਬਈ। ਕਹਿੰਦੇ ਇਸ ਕਮਰੇ ਅੰਦਰ ਕੌਣ ਹੈ? ਉਸ ਸਮੇਂ ਉਹਨੇ ਕੀ ਆਖਿਆ, ਮੁਖੋਂ ਕੀ ਆਖਿਆ ਉਹਨੇ ਨਿਹੰਗ ਖਾਨ ਨੇ? ਕਹਿੰਦਾ ਇਸ ਕਮਰੇ ਅੰਦਰ ਮੇਰੀ ਲੜਕੀ ਤੇ ਮੇਰਾ ਜਵਾਈ ਹੈ। ਉਹਨੇ ਆਖਿਆ ਮੇਰੀ ਲੜਕੀ ਤੇ ਮੇਰਾ ਜਵਾਈ ਹੈ। ਕਹਿੰਦੇ ਬੜੀ ਦੂਰੋਂ ਆਇਆ, ਥੱਕਿਆ ਹੋਇਆ ਹੈ, ਆਰਾਮ ਕਰ ਰਿਹਾ ਹੈ, ਜਵਾਈ ਹੈ ਮੇਰਾ ਤੇ ਮੇਰੀ ਲੜਕੀ ਹੈ। ਸੁਣ ਕੇ ਕਹਿੰਦੇ ਚਲੇ ਗਏ। ਤੇ ਉਦੋਂ ਬਾਅਦ ਭਾਈ ਬਚਿੱਤਰ ਸਿੰਘ ਵੀ ਸ਼ਹੀਦ ਹੋ ਗਏ ਸਨ, ਸੰਸਕਾਰ ਵੀ ਕਰ ਦਿੱਤਾ ਸੀ। ਕੁਝ ਦਿਨਾਂ ਬਾਅਦ ਫਿਰ ਬੀਬੀ ਮੁਮਤਾਜ ਦੇ ਰਿਸ਼ਤੇ ਦੀ ਗੱਲ ਚੱਲੀ, ਨਿਕਾਹ ਕਰਾਉਣ ਦੀ, ਰਿਸ਼ਤੇ ਦੀ ਗੱਲ ਚੱਲਦੀ ਹੈ।
ਬੀਬੀ ਮੁਮਤਾਜ਼ ਆਪਣੇ ਨਿਹੰਗ ਖਾਨ ਨੂੰ ਕਹਿੰਦੀ ਹੈ, ਕਹਿੰਦੀ ਅੱਬਾ, ਉਹ ਮੁਸਲਮਾਨ ਸੀ, ਮੁਸਲਮਾਨਾਂ ਦੀ ਬੋਲੀ, ਆਪਣੇ ਪਿਤਾ ਨੂੰ ਕਹਿੰਦੀ, ਅੱਬਾ, ਉਸ ਦਿਨ ਕਹਿੰਦੇ ਜਦੋਂ ਵੈਰੀਆਂ ਨੇ, ਜ਼ਾਲਮਾਂ ਨੇ ਤੁਹਾਨੂੰ ਪੁੱਛਿਆ ਸੀ ਵੀ ਇਸ ਕਮਰੇ ਅੰਦਰ ਕੌਣ ਹੈ, ਤੇ ਤੁਸੀਂ ਕੀ ਜਵਾਬ ਦਿੱਤਾ ਸੀ ਵੀ ਇਸ ਕਮਰੇ ਅੰਦਰ ਮੇਰੀ ਲੜਕੀ ਤੇ ਮੇਰਾ ਜਵਾਈ ਹੈ? ਕਹਿੰਦਾ ਆਖਿਆ ਸੀ। ਕਹਿੰਦੀ ਅੱਬਾ, ਫਿਰ ਮੈਂ ਤੇ ਉਸ ਦਿਨ ਤੋਂ ਭਾਈ ਬਚਿੱਤਰ ਸਿੰਘ ਨੂੰ ਆਪਣਾ ਪਤੀ ਮੰਨਦੀ ਹਾਂ। ਆਖੋ ਸਤਨਾਮ। ਆਪਣਾ ਪਤੀ ਮੰਨਦੀ ਹਾਂ ਮੈਂ ਉਸ ਦਿਨ ਤੋਂ। ਵੇਖਣ ਵਾਲੇ ਸ਼ਹੀਦ ਹੋ ਗਿਆ ਸੀ, ਵੇਖਿਆ ਵੀ ਨਹੀਂ ਸੀ, ਅੱਖਾਂ ਵੀ ਨਹੀਂ ਸਨ ਖੁੱਲਦੀਆਂ ਭਾਈ ਬਚਿੱਤਰ ਸਿੰਘ ਦੀ, ਵੇਖਿਆ ਵੀ ਨਹੀਂ ਸੀ ਉਹਨੇ ਤੇ ਬੀਬੀ ਮੁਮਤਾਜ਼। ਨਿਹੰਗ ਖਾਂ ਕਹਿੰਦਾ, ਮੁਮਤਾਜ਼, ਇਹ ਕੀ ਕਹਿੰਦੀ ਹੈ ਤੂੰ? ਇਹ ਕੀ ਕਹਿੰਦੀ ਹੈ? ਭਾਈ ਬਚਿੱਤਰ ਸਿੰਘ ਨੇ ਤੇ ਤੈਨੂੰ ਵੇਖਿਆ ਵੀ ਨਹੀਂ ਸੀ, ਉਹਨਾਂ ਦੀਆਂ ਤੇ ਅੱਖਾਂ ਵੀ ਨਹੀਂ ਸਨ ਖੁੱਲਦੀਆਂ, ਤੇ ਤੂੰ ਕਹਿੰਦੀ ਮੈਂ ਪਤੀ ਬਣਾ ਲਿਆ, ਵੀ ਮੇਰੇ ਪਤੀ। ਇਹ ਕਿੱਦਾਂ ਹੋ ਸਕਦਾ ਹੈ? ਕਹਿੰਦੀ ਅੱਬਾ, ਕੋਈ ਗੱਲ ਨਹੀਂ, ਪਰ ਹੁਣ ਮੈਂ ਦੂਜਾ ਨਿਕਾਹ ਨਹੀਂ ਕਰਾਉਣਾ। ਮੈਂ ਇੱਕ ਸ਼ਹੀਦ ਦੀ ਪਤਨੀ, ਭਾਵ ਕਿ ਮੈਂ ਇੱਕ ਸ਼ਹੀਦ ਦੀ ਵਿਧਵਾ ਬਣ ਕੇ ਆਪਣੀ ਜ਼ਿੰਦਗੀ ਕੱਢ ਲਾਂਗੀ, ਪਰ ਦੂਜਾ ਨਿਕਾਹ ਨਹੀਂ ਕਰਾਉਣਾ। ਆਖੋ ਸਤਨਾਮ। ਉਹ ਦੂਜਾ ਨਿਕਾਹ ਨਹੀਂ ਕਰਾਉਣਾ ਅੱਬਾ, ਏਦਾਂ ਹੀ ਜ਼ਿੰਦਗੀ ਕੱਢ ਲਾਂਗੀ ਆਪਣੀ ਮੈਂ। ਫਿਰ ਜ਼ਿੰਦਗੀ ਕਿੱਦਾਂ ਕੱਢੀ ਬੀਬੀ ਮੁਮਤਾਜ਼ ਨੇ? ਪਿੰਡ ਬੜੀ ਜਾ ਕੇ, ਰੋਪੜ ਦੇ ਲਾਗੇ ਪਿੰਡ ਬੜੀ, ਜਿੱਥੇ ਜਾ ਕੇ ਬੀਬੀ ਮੁਮਤਾਜ਼ ਨੇ 110 ਸਾਲ ਭਜਨ ਕੀਤਾ, 110 ਸਾਲ ਬੰਦਗੀ ਕੀਤੀ। ਅੱਜ ਵੀ ਸਥਾਨ ਹੈ ਬੀਬੀ ਮੁਮਤਾਜ਼ ਦੇ ਨਾਂ ਤੇ, ਅੱਜ ਵੀ ਸਥਾਨ ਹੈ ਉੱਥੇ। 110 ਸਾਲ ਭਜਨ ਕੀਤਾ, ਬੰਦਗੀ ਕੀਤੀ। ਹੁਣ ਜਦੋਂ